ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਅਸੀਂ ਫੇਰ ਹਾਜ਼ਰ ਹਾਂ। ਸਾਡੇ ਨਾਲ ਮੌਜੂਦ ਨੇ ਗੁੰਤਾਸ ਚੋਪੜਾ ਜੀ, ਜਿਹੜੇ ਕਿ ਚੋਪੜਾ ਕੰਸਲਟੈਂਸੀ ਨੂੰ ਰਿਪਰੈਜ਼ੈਂਟ ਕਰਦੇ ਨੇ। ਗੁੰਤਾਸ ਜੀ, ਬਹੁਤ ਬਹੁਤ ਸਵਾਗਤ ਹੈ ਜੀ, welcome.
Thank you ਜੀ।
ਗੁੰਤਾਸ ਜੀ, Canada ਤੋਂ ਕਈ ਚੰਗੀਆਂ ਖਬਰਾਂ ਆ ਰਹੀਆਂ ਨੇ। ਇੱਕ ਗੱਲ ਕਲੀਅਰ ਹੋ ਗਈ ਕਿ ਨਵੇਂ ਸਿਰੇ ਤੋਂ 1 ਅਪ੍ਰੈਲ ਤੋਂ ਹੀ ਪੂਰਾ Canada ਦੁਬਾਰਾ ਸ਼ੁਰੂ ਹੋ ਗਿਆ। ਸੋ ਹੁਣ ਅਸੀਂ ਇਹ ਨਹੀਂ ਕਹਿ ਸਕਦੇ ਕਿ Canada ਬੰਦ ਹੈ ਜਾਂ Canada ਦੇ ਵਿੱਚੋਂ ਵਿਦਿਆਰਥੀਆਂ ਨੂੰ ਇੰਤਜ਼ਾਰ ਕਰਨਾ ਪਏਗਾ। ਆਲਮੋਸਟ ਸਾਰੇ ਪ੍ਰੋਵਿੰਸ ਨੇ ਅਟੈਸਟੇਸ਼ਨ ਲੈਟਰ ਜਿਹੜੇ ਨੇ, ਉਹ ਵੀ ਪ੍ਰੋਸੈਸ ਸਟਾਰਟ ਕਰ ਦਿੱਤਾ ਔਰ RNIP ਦੇ ਪ੍ਰੋਗਰਾਮ ਵੀ ਆ ਗਏ ਨੇ। ਓਨਟਾਰੀਓ ਦੇ ਵਿੱਚ ਬਹੁਤ ਵੱਡੀਆਂ ਸੀਟਾਂ ਆਈਆਂ ਨੇ। ਸਭ ਤੋਂ ਪਹਿਲਾਂ ਤਾਂ ਮੈਂ ਇਹ ਜਾਣਨਾ ਚਾਹੂੰਗਾ ਕਿ ਵਿਦਿਆਰਥੀ ਕਿਵੇਂ ਫੈਸਲਾ ਕਰਨ। ਕਈ ਵਿਦਿਆਰਥੀ ਕਨਫਿਊਜ਼ ਨੇ ਹਲੇ ਵੀ ਕਿ ਇਮੀਡੀਏਟ ਉਹਨਾਂ ਨੂੰ offer letter ਅਪਲਾਈ ਕਰਨ ਦੀ ਜ਼ਰੂਰਤ ਹੈ, ਕਿਉਂਕਿ offer letter ਦਾ ਕ੍ਰਾਈਸਿਸ ਵੀ ਨਜ਼ਰ ਆ ਰਿਹਾ ਕਿਤੇ ਨਾ ਕਿਤੇ ਸਪਟੰਬਰ ਇਨਟੇਕ ਲਈ, ਔਰ ਮਈ ਇਨਟੇਕ ਦੀ ਅਗਰ ਕੋਈ ਗੁੰਜਾਇਸ਼ ਹੈ ਤੇ ਉਹ ਵੀ ਸਾਂਝੀ ਕਰਿਓ। ਮੈਂ ਚਾਹੂੰਗਾ ਕਿ Canada ਦੇ ਨਵੇਂ ਸਿਰੇ ਤੋਂ ਖੁੱਲਣ ਤੋਂ ਬਾਅਦ ਵਿਦਿਆਰਥੀ ਕਿਵੇਂ ਡਿਸਾਈਡ ਕਰਨ ਕਿ Canada 'ਚ ਕਿੱਥੇ ਜਾਣਾ ਹੈ। ਪੂਰੀ ਕਲੈਰਿਟੀ ਅੱਜ ਦਿਓ।
ਹਾਂਜੀ, ਬਿਲਕੁਲ ਸਰ। ਸਭ ਤੋਂ ਪਹਿਲਾਂ ਜੇ ਮੈਂ ਮੇ ਇਨਟੇਕ ਦੀ ਕੁਇਕਲੀ ਗੱਲ ਕਰਾਂ, ਸੋ ਮੇ ਇਨਟੇਕ ਲਈ I would not suggest, ਕਿਉਂਕਿ ਇਸ ਟਾਈਮ ਤੇ ਜੋ ਪ੍ਰੋਸੈਸ ਦਾ ਟਾਈਮ ਚੱਲ ਰਿਹਾ ਹੈ, ਆਲਮੋਸਟ ਅਸੀਂ ਮੰਨ ਕੇ ਚੱਲੀਏ offer letter ਨੂੰ ਹਫਤੇ ਤੋਂ 10 ਦਿਨ, ਉਸ ਤੋਂ ਬਾਅਦ ਟਿਊਸ਼ਨ ਡਿਪੋਜ਼ਿਟ ਬੱਚਾ ਕਰਦਾ ਹੈ, ਫਿਰ ਅਟੈਸਟੇਸ਼ਨ ਲੈਟਰ ਦਾ ਪ੍ਰੋਸੈਸ, ਫਿਰ visa ਫਾਈਲਿੰਗ the process and visa result the process. ਸੋ ਇਹ ਪੂਰਾ ਪ੍ਰੋਸੈਸ ਵੱਧ ਕੇ ਆਲਮੋਸਟ 2 ਤੋਂ 2.5 ਮਹੀਨੇ ਦਾ ਹੋ ਚੁੱਕਿਆ ਹੈ। ਸੋ ਮੈਂ ਮੇ ਇਨਟੇਕ ਲਈ ਬੱਚਿਆਂ ਨੂੰ ਨਹੀਂ ਸੁਜੈਸਟ ਕਰਾਂਗੀ ਕਿ ਫਰੈਸ਼ ਐਪਲੀਕੇਸ਼ਨਸ ਲਾਣ। ਜਿਹੜੇ ਪਿਛਲੀਆਂ ਐਪਲੀਕੇਸ਼ਨਸ ਚੱਲ ਰਹੀਆਂ ਨੇ, ਉਹ ਬੱਚੇ ਡੈਫੀਨਿਟਲੀ ਪ੍ਰੋਸੀਡ ਕਰ ਸਕਦੇ। ਜਿਨ੍ਹਾਂ ਦੀ offer ਲੈਟਰਸ ਆਈਆਂ ਹੋਈਆਂ ਹੈ, ਉਹ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਆਪਣੀ ਨਾਲ ਦੇ ਨਾਲ ਫੀ ਡਿਪੋਜ਼ਿਟ ਕਰਾ ਦੇਣ, because that is one important criteria for the attestation letter, and ਫਿਰ ਅੱਗੇ ਉਹ ਆਪਣੀ ਅਟੈਸਟੇਸ਼ਨ ਲੈਟਰ ਲੈ ਕੇ ਸਿਰਫ ਫਾਈਲਿੰਗ ਕਰ ਸਕਦੇ ਮੇ ਇਨਟੇਕ ਵਾਲੇ ਬੱਚੇ। ਮੈਂ ਇਸ ਚੀਜ਼ ਨੂੰ ਕਿਉਂ ਕਹਿ ਰਹੀ ਹਾਂ ਕਿ ਫਾਈਲਿੰਗ ਕਰ ਸਕਦੇ? ਕਿਉਂਕਿ ਸਪੋਜ਼ ਜੇ ਬੱਚੇ ਦੀ ਮੇ ਇਨਟੇਕ ਦੀ offer letter ਆਈ ਹੋਈ ਹੈ ਐਂਡ ਉਸ ਤੋਂ ਬਾਅਦ ਬੱਚੇ ਨੇ ਫੀਸ ਕਰਾਈ, ਆਪਣੀ PAL ਲੈ ਲਈ, ਬਾਈ ਚਾਂਸ ਟਾਈਮ ਫਰੇਮ ਸਾਡੇ ਕੋਲ ਘੱਟ ਬਚਿਆ, ਉਸ ਤੋਂ ਬਾਅਦ ਬੱਚੇ ਨੇ ਡੈਫਰਮੈਂਟ ਲੈ ਲਈ ਸੈਪਟੈਂਬਰ ਇਨਟੇਕ ਦੀ, ਜੋ ਇੱਕ ਬੜਾ ਨਾਰਮਲ ਪ੍ਰੋਸੈਸ ਹੈ Canada ਦੇ ਵਿੱਚ। ਉਹਦੇ ਵਿੱਚ ਬੱਚੇ ਦੀ ਜਿਹੜੀ ਪਹਿਲਾਂ ਅਟੈਸਟੇਸ਼ਨ ਲੈਟਰ ਆਈ ਹੋਈ ਹੈ, that same attestation letter can be used for September intake also, because ਜਦ ਆਪਾਂ attestation letter ਦੇਖਦੇ ਹਾਂ, ਉਹਦੇ ਵਿੱਚ ਇੱਕ ਵੈਲਿਡਿਟੀ ਆਉਂਦੀ ਹੈ। ਸੋ ਜਿਹੜੀਆਂ ਵੀ ਅਟੈਸਟੇਸ਼ਨ ਲੈਟਰ ਸਾਡੇ ਬੱਚਿਆਂ ਦੀ ਮੇ ਇਨਟੇਕ ਲਈ ਆਈਆਂ ਹੈ, ਉਹਨਾਂ ਦੀ ਵੈਲਿਡਿਟੀ ਆਲਮੋਸਟ ਜਨਵਰੀ 2025 ਐਂਡ ਜਾਂ February first week of 2025 ਤੱਕ ਆਈ ਹੈ ਵੈਲਿਡਿਟੀ। ਸੋ ਵਿਚ ਮੀਨਸ ਕਿ ਬੱਚਾ ਉਹ ਸੇਮ ਅਟੈਸਟੇਸ਼ਨ ਲੈਟਰ ਸੈਪਟੈਂਬਰ ਇਨਟੇਕ ਲਈ ਵੀ ਯੂਜ਼ ਕਰ ਸਕਦਾ ਹੈ। ਜੇ ਸੈਪਟੈਂਬਰ ਇਨਟੇਕ ਚ ਉਹਨੂੰ ਸੀਟ ਨਹੀਂ ਮਿਲਦੀ, ਉਹ ਜਨਵਰੀ ਇਨਟੇਕ ਚ ਆਪਣੀ ਫਾਈਲ ਲਾਂਦਾ ਹੈ, ਉਹ ਜਨਵਰੀ ਇਨਟੇਕ ਦੇ ਵਿੱਚ ਵੀ ਉਹ ਸੇਮ ਅਟੈਸਟੇਸ਼ਨ ਲੈਟਰ ਯੂਜ਼ ਕਰ ਸਕਦਾ ਹੈ। ਸੋ ਮੇ ਇਨਟੇਕ ਲਈ ਮੈਂ ਬੱਚਿਆਂ ਨੂੰ ਇਹੀ ਸੁਜੈਸਟ ਕਰਾਂਗੀ, ਬਟ ਸੈਪਟੈਂਬਰ ਇਨਟੇਕ ਲਈ ਯੈਸ ਸਰ, ਬਿਲਕੁਲ ਬੱਚਿਆਂ ਨੂੰ ਬਹੁਤ ਟਾਈਮਲੀ ਤੇ ਬੜੀ ਕੁਇਕਲੀ, I would say, ਆਪਣੀ ਪ੍ਰੋਫਾਈਲ ਤੇ ਕੰਮ ਕਰਨ ਦੀ ਲੋੜ ਹੈ। Offer letter ਨੂੰ I would say ਕਿ ਸੈਕਿੰਡ ਥਾਟ ਬੱਚਾ ਨਾ ਦੇ। ਜੇ ਬੱਚੇ ਨੇ ਆਪਣੇ ਦਿਮਾਗ 'ਚ ਇੱਕ ਵਾਰ ਡਿਸਾਈਡ ਕਰ ਲਿਆ ਕਿ ਉਹਨੇ Canada ਹੀ ਜਾਣਾ ਹੈ, ਸੋ offer letter ਨੂੰ ਉਹ ਡਿਲੇ ਨਾ ਕਰੇ। ਪਬਲਿਕ ਕਾਲਜ, ਵਧੀਆ ਕਾਲਜ ਯੂਨੀਵਰਸਿਟੀ ਦੇ ਵਿੱਚ ਅਪਲਾਈ ਕਰੇ। ਪ੍ਰੋਵਿੰਸ ਦੀ ਜੇ ਮੈਂ ਗੱਲ ਕਰਾਂ, ਆਫ ਕੋਰਸ ਓਨਟਾਰੀਓ ਨੂੰ ਕਾਫੀ ਸੀਟਸ ਆਈਆਂ ਹੈ, ਬਟ ਜੇ ਮੈਂ ਬਾਕੀ ਪ੍ਰੋਵਿੰਸਸ ਦੀ ਗੱਲ ਕਰਾਂ, British Columbia, Alberta, Nova Scotia, Prince Edward Island, ਇਹ ਸਾਰੀ ਜਿਹੜੀ ਬੇਸਿਕਲੀ ਰੀਜਨਲ ਕੈਟਾਗਰੀਜ਼ ਵੀ ਆਉਂਦੀਆਂ ਨੇ, ਉਹਨਾਂ ਵਿੱਚ ਵੀ ਬੇਸ਼ੱਕ ਸੀਟਸ ਲਿਮਿਟਿਡ ਹੈ, ਬਟ ਬੱਚਿਆਂ ਕੋਲ ਆਪਸ਼ਨ ਜ਼ਰੂਰ ਹੈਗੀਆਂ ਹੈ। ਸੋ ਇਸ ਕਰਕੇ ਜਿਹੜੇ ਵੀ ਬੱਚੇ ਸੈਪਟੈਂਬਰ ਇਨਟੇਕ ਸੋਚ ਰਹੇ ਨੇ, ਸੋ ਪਲੀਜ਼ ਬਿਨਾਂ ਟਾਈਮ ਵੇਸਟ ਕੀਤੇ ਆਪਣੀ offer letter ਜ਼ਰੂਰ ਲੈ ਲੈਣ, because ਬਾਕੀ ਦਾ ਪ੍ਰੋਸੈਸ ਉਸ ਤੋਂ ਬਾਅਦ ਹੀ ਪ੍ਰੋਸੀਡ ਕਰ ਸਕਦੇ ਜਦ ਉਹਨਾਂ ਕੋਲ offer letter ਹੱਥ 'ਚ ਹੋਏਗੀ, ਇਹਨੂੰ ਫੀਸ ਕਰਾ ਚੁੱਕੇ ਹੋਣਗੇ। ਸੈਪਟੈਂਬਰ ਇਨਟੇਕ ਐਂਡ ਜਨਵਰੀ 25, ਇਹਨਾਂ ਦੋਨਾਂ ਦੇ ਵਿੱਚ ਕਾਫੀ ਸੀਟਸ ਇਸ ਟਾਈਮ ਤੇ ਅਵੇਲੇਬਲ ਨੇ। ਕ੍ਰਾਈਸਿਸ ਆਉਣ ਤੋਂ ਪਹਿਲਾਂ ਆਪਾਂ ਆਪਣੀ ਐਟਲੀਸਟ ਸੀਟ ਵਧੀਆ ਪਬਲਿਕ ਕਾਲਜ ਯੂਨੀਵਰਸਿਟੀ ਦੇ ਵਿੱਚ ਰਿਜ਼ਰਵ ਕਰ ਲਈਏ, ਤਾਂ ਕਿ ਸਾਨੂੰ ਅੱਗੇ ਜਾ ਕੇ ਕੋਈ ਦਿੱਕਤ ਨਾ ਆਏ। ਜੀ ਸਰ।
ਬਿਲਕੁਲ ਜੀ, ਇਹ ਬੜਾ ਜ਼ਰੂਰੀ ਹੋ ਗਿਆ। ਬਹੁਤ ਹੀ ਇੰਪੋਰਟੈਂਟ ਇਨਫੋਰਮੇਸ਼ਨ ਤੁਸੀਂ ਦਿੱਤੀ, ਮੈਂ ਕਈ ਪੁਆਇੰਟਸ ਇਹਨਾਂ ਦੇ ਵਿੱਚੋਂ ਨੋਟ ਵੀ ਕੀਤੇ ਨੇ। ਹੁਣ ਪ੍ਰੋਸੈਸਿੰਗ ਟਾਈਮ ਕੀ ਰਹਿ ਸਕਦਾ ਹੈ ਔਰ ਪੀਏ ਲੈਟਰ ਨੂੰ ਐਕਸਪੈਕਟਡ ਟਾਈਮ ਅਸੀਂ ਕਿੰਨਾ ਕੁ ਮੰਨ ਕੇ ਚੱਲੀਏ ਕਿ ਇੰਨਾ ਕੁ ਟਾਈਮ ਤਾਂ ਲੱਗੇਗਾ?
ਸੋ ਜੇ ਮੈਂ ਅਟੈਸਟੇਸ਼ਨ ਲੈਟਰ ਦੇ ਪ੍ਰੋਸੈਸ ਜਾਂ ਟਰਨ ਅਰਾਊਂਡ ਟਾਈਮ ਦੀ ਗੱਲ ਕਰਾਂ ਸਰ, ਜੋ ਅਸੀਂ ਪਿਛਲੇ ਆਪਣੀ ਪਰਸਨਲ ਜੋ ਆਫਿਸ ਦੇ ਵਿੱਚ ਸਾਡੀ ਪ੍ਰੋਸੈਸਿੰਗ ਹੋਈ ਹੈ, ਉਸ ਦੇ ਬੇਸਿਸ ਤੇ ਮੈਂ ਗੱਲ ਕਰਾਂ, ਬ੍ਰਿਟਿਸ਼ ਕੋਲੰਬੀਆ ਦੀ ਕਈ ਕਾਲਜਸ ਯੂਨੀਵਰਸਿਟੀਜ਼ ਨੇ ਸਾਨੂੰ 7 ਟੂ 8 ਡੇਜ਼ ਦੇ ਵਿੱਚ ਵੀ ਅਟੈਸਟੇਸ਼ਨ ਲੈਟਰਸ ਦਿੱਤੀਆਂ ਹੈ। ਐਂਡ ਜੇ ਮੈਂ ਅਦਰਵਾਈਜ਼ ਓਨਟਾਰੀਓ ਦੀ ਗੱਲ ਕਰਾਂ ਜਾਂ ਐਲਬਰਟਾ ਦੀ ਗੱਲ ਕਰਾਂ, ਸਾਡੀ 12 ਤੋਂ 14 ਦਿਨ ਦੇ ਵਿੱਚ ਵਿੱਚ ਅਟੈਸਟੇਸ਼ਨ ਲੈਟਰਸ ਆ ਗਈਆਂ ਹੈ। ਐਂਡ ਦੂਜੀ ਗੱਲ, ਬੇਸ਼ੱਕ ਸਾਰੀ ਪ੍ਰੋਵਿੰਸਸ ਨੇ ਪ੍ਰੋਸੈਸ ਆਪਣਾ ਕਲੀਅਰ ਕਰ ਦਿੱਤਾ ਹੈ ਅਟੈਸਟੇਸ਼ਨ ਲੈਟਰਸ the, but ਫਿਰ ਵੀ ਬਹੁਤ ਬੱਚਿਆਂ ਨੂੰ ਕਾਲਜਸ ਯੂਨੀਵਰਸਿਟੀਜ਼ ਦੇ ਐਂਡ ਤੋਂ ਹਜੇ ਈਮੇਲ ਨਹੀਂ ਆਈ ਹੈ ਅਟੈਸਟੇਸ਼ਨ ਲੈਟਰ ਲਈ। ਸੋ ਮੈਂ ਉਹ ਬੱਚਿਆਂ ਨੂੰ I think ਇਹ ਸੁਜੈਸਟ ਕਰਨਾ ਚਾਹਾਂਗੀ, don't wait for the college university to send you the email. ਤੁਸੀਂ ਆਪ ਆਪਣੇ ਰਜਿਸਟਰਡ ਈਮੇਲ ਤੋਂ ਆਪਣੇ ਸਪੈਸੀਫਿਕ ਕਾਲਜ ਯੂਨੀਵਰਸਿਟੀ ਨੂੰ ਮੇਲ ਕਰ ਸਕਦੇ ਹੋ ਕਿ ਜੀ ਮੇਰੀ offer letter ਹੈ, ਇਹ ਮੇਰੀ ਟਿਊਸ਼ਨ ਡਿਪੋਜ਼ਿਟ ਰਿਸਿਪਟ ਹੈ, ਪਲੀਜ਼ ਮੇਰਾ ਪ੍ਰੋਵੀਜ਼ਨਲ ਅਟੈਸਟੇਸ਼ਨ ਲੈਟਰ ਦਾ ਪ੍ਰੋਸੈਸ ਇਨੀਸ਼ੀਏਟ ਕੀਤਾ ਜਾਏ ਤਾਂ ਕਿ ਮੈਂ ਟਾਈਮਲੀ ਆਪਣੀ ਫਾਈਲ ਲੌਂਚ ਕਰ ਸਕਾਂ। ਸੋ ਮੈਂ ਹੁਣ ਬੱਚਿਆਂ ਨੂੰ ਇਹ ਸੁਜੈਸਟ ਕਰਾਂਗੀ ਕਿ ਆਪਣੇ ਰਜਿਸਟਰਡ ਈਮੇਲ ਆਈਡੀ ਤੋਂ ਜੇ ਤੁਹਾਨੂੰ ਮੇਲ ਨਹੀਂ ਆਈ ਹੈ, ਪਲੀਜ਼ ਆਪਣੇ ਰਿਸਪੈਕਟਡ ਕਾਲਜਸ ਯੂਨੀਵਰਸਿਟੀਜ਼ ਨੂੰ ਮੇਲ ਪਾਣੀ ਸ਼ੁਰੂ ਕਰ ਦਿਓ ਆਪ। ਜੀ ਸਰ।
ਬਿਲਕੁਲ ਜੀ, ਸੋ ਬੜੀ ਇੰਪੋਰਟੈਂਟ ਇਨਫੋਰਮੇਸ਼ਨ ਸਾਡੇ ਨਾਲ ਸ਼ੇਅਰ ਕੀਤੀ ਹੈ। ਮਈ ਔਰ ਸਪਟੈਂਬਰ ਇਨਟੇਕ ਦੇ ਲਈ ਤੁਸੀਂ ਗੁੰਤਾਸ ਮੈਮ ਦੇ ਨਾਲ ਸੰਪਰਕ ਕਰ ਸਕਦੇ ਹੋ ਔਰ ਨੰਬਰ ਸਕਰੀਨ ਦੇ ਉੱਪਰ ਹੈ ਇਸ ਵਕਤ ਔਰ ਈਮੇਲ ਵੀ ਤੁਸੀਂ ਕਰ ਸਕਦੇ ਹੋ। Thank you so much, ਬੜੀ ਇੰਪੋਰਟੈਂਟ ਇਨਫੋਰਮੇਸ਼ਨ ਤੁਸੀਂ ਸਾਡੇ ਨਾਲ ਸਾਂਝੀ ਕੀਤੀ ਹੈ ਜੀ। Thank you.
Thank you.